ਲਾਡੀ ਕਲੈਕਸ਼ਨ ਵਾਲੇ ਤੁਸੀਂ ਹੋ?
ਹਾਂਜੀ ਭਾਜੀ, ਬਿਲਕੁਲ।
ਬੜਾ ਰੌਲਾ ਪਾਇਆ ਭਾਜੀ, ਬੜਾ ਰੌਲਾ ਤੁਸੀਂ ਇੱਥੇ ਮਾਰਕੀਟ 'ਚ ਪਾਇਆ ਕਿ ਪ੍ਰੀਮੀਅਮ ਆਰਟੀਕਲ ਤੁਸੀਂ ਫਲੈਟ ਰੇਟ ਲਾਏ। ਕਿਹੜੇ ਫਲੈਟ ਰੇਟ ਲਾਏ ਜੀ ਤੁਸੀਂ?
ਭਾਜੀ, ਸਾਰੇ ਲੱਗੇ ਆ, ਸਾਰੇ ਪ੍ਰੀਮੀਅਮ ਆਰਟੀਕਲ ਆ।
ਅੱਛਾ ਜੀ, ਪ੍ਰੀਮੀਅਮ ਆਰਟੀਕਲ ਹੈਗੇ।
ਸ਼ੂਜ਼ ਦੇ ਆਰਟੀਕਲ ਅੱਛੇ ਪ੍ਰੀਮੀਅਮ ਆਰਟੀਕਲ ਆ ਲਓ।
ਆਹ ਵੀ ਪ੍ਰੀਮੀਅਮ ਆਰਟੀਕਲ ਹੈ?
ਸਾਰੇ ਪ੍ਰੀਮੀਅਮ ਭਾਜੀ, ਆਹ ਦੇਖੋ ਤੁਸੀਂ। ਆਹ ਦੇਖੋ ਪੀਸ।
ਆਹ ਤਾਂ ਹੈਗਾ ਪ੍ਰੀਮੀਅਮ ਭਾਜੀ। ਫਲੈਟ ਰੇਟ ਕੀ ਹੈਗਾ? ਫਲੈਟ ਰੇਟ ਵੀ ਦੱਸ ਦਿਓ।
ਭਾਜੀ, ਇਹ ਸ਼ੂਜ਼ ਪਹਿਲਾਂ ਕੋਈ 1800, 1200, 1500, 2000 ਦੇ ਸ਼ੂਜ਼ ਹੈ। ਇੱਕੋ ਹੀ ਰੇਟ ਕਰਤਾ ਸੀ, ਨੈਟ ਰੇਟ 900 ਰੁਪਏ।
900 ਰੁਪਏ?
ਸਾਰੇ।
ਸਿਰਫ ਔਰ ਸਿਰਫ ਕਿੰਨੇ ਕਿੰਨੇ ਸ਼ੂਜ਼ਾਂ ਦਾ ਆ ਜਿਹੜੇ ਲੱਗੇ 10?
900। ਨਹੀਂ, ਭਾਜੀ, ਭਾਜੀ, ਬਹੁਤ ਵੈਰਾਈਟੀ ਹੈ।
ਆ ਕਸਟਮਰ ਆਣੇ ਭਾਜੀ। ਮੈਂ ਤੁਹਾਡੀ ਗੱਲ ਮੰਨ ਗਿਆ, ਦੋ ਚਾਰ ਕਸਟਮਰ ਆਣੇ।
ਵੈਰਾਈਟੀ ਆਹ ਦੇਖੋ ਭਾਜੀ। ਆਹ ਲਓ।
ਅੱਛਾ, ਵੈਰਾਈਟੀ ਹੈਗੀ ਆ ਹੋਰ ਲੱਗੀ?
ਇਹ ਨਾਮ ਬੋਲਦੇ ਜਿਹਨੂੰ ਪਤਾ ਵਾ, ਮੈਂ ਟ੍ਰੇਸਰ ਦਾ ਸ਼ੂਜ਼ ਆ ਇਹ।
ਅੱਛਾ ਜੀ।
1800 1800 ਸ਼ੂਜ਼ ਵੇਚੇ ਆ ਲਓ।
ਆ ਕੀ ਕੀ ਰੇਟ ਲਾਇਆ?
ਸਭ 900 ਰੁਪਏ ਰੇਂਜ। 900 ਰੁਪਏ।
900 ਰੁਪਏ। ਆ ਲਓ ਜੀ, ਆ ਚੱਕੋ 900 ਰੁਪਏ।
ਜਿਹਨੂੰ ਸ਼ੂਜ਼ ਬਾਰੇ ਪਤਾ ਹੈ, ਉਹਨੂੰ ਆਹ ਚੀਜ਼ ਹੈ, ਇੰਨੇ ਦਾ ਆਂਦਾ ਵੀ ਨਹੀਂ ਭਾਜੀ ਆਹ ਲਓ।
ਇੰਨੇ ਦਾ ਭਾਜੀ ਆਂਦਾ ਨਹੀਂ ਹੈਗਾ। ਕੀ ਗੱਲ, ਘਾਟੇ 'ਚ ਜੇਬੋਂ ਪਾ ਕੇ ਦੇ ਰਹੇ ਹੋ?
ਜੇਬੋਂ ਵਾਲੀ ਪਾਣੀ ਹੈ, ਵੈਰਾਈਟੀ ਇੰਨੀ ਆ ਵੀ ਸਾਡੇ ਕੋਲ। ਸਭ ਫਲੈਟ ਰੇਟ ਹੈ, 900 ਰੁਪਏ ਦਾ ਸ਼ੂਜ਼ ਹੈ।
Variety ਨਹੀਂ।
ਤੁਸੀਂ ਇੱਕ ਲੋ, ਇਹ ਆ ਵੀ ਸਾਈਜ਼ ਕਿਸੇ ਦਾ 8 ਹੈ, ਕਿਸੇ ਦਾ 9 ਹੈ, ਕੋਈ ਸਾਈਜ਼ ਸ਼ੋਰਟ ਬਈ ਜਿਹਦਾ ਆ ਗਿਆ, 900 ਰੁਪਏ ਫਲੈਟ ਰੇਟ, ਕੋਈ ਰੇਟ।
900 ਰੁਪਏ ਫਲੈਟ ਰੇਟ।
900।
ਇੱਥੇ ਜੋ ਵੀ ਤੁਸੀਂ ਸ਼ੂਜ਼ ਦੇਖਦੇ ਪਏ, ਇਹ ਜਿਹੜੇ ਰੇਟ ਲੱਗੇ ਹੋਏ ਆ 900 ਰੁਪਏ, ਠੀਕ ਹੈ ਜੀ।
ਸਾਰੇ 900 ਰੁਪਏ।
ਇੰਨੀ ਕੁ ਵੈਰਾਈਟੀ ਹੈਗੀ ਆ।
ਭਾਜੀ, ਵੈਰਾਈਟੀ ਇੰਨੀ ਕਿ ਸਾਡੇ ਅੰਦਰ ਭਰੇ ਪਏ ਆ ਸਾਰੇ।
ਅੰਦਰ ਵੀ ਭਰੇ ਆ।
ਅੰਦਰ ਭਰੇ ਆ, ਜਿੰਨੇ ਮਰਜ਼ੀ ਕਸਟਮਰ ਆ ਜਾਣ। ਵੈਰਾਈਟੀ ਬਹੁਤ।
ਜਿੰਨੇ ਮਰਜ਼ੀ। ਵੈਰਾਈਟੀ ਪੂਰੀ ਆਪਣੇ ਕੋਲ available ਹੈਗੀ ਹੈ।
ਸਾਰੀ ਵੈਰਾਈਟੀ ਭਾਜੀ ਆਪਣੇ ਕੋਲ ਵੈਰਾਈਟੀ ਬਹੁਤ ਅਵੇਲੇਬਲ ਹੈ। ਸਾਰਾ ਇੱਕੋ ਹੀ ਰੇਟ ਕਰਤਾ ਸ਼ੂਜ਼ ਦਾ, 900 ਰੁਪਏ।
ਭਾਵੇਂ ਜਿਹੜਾ ਮਰਜ਼ੀ ਬ੍ਰਾਂਡ
ਭਾਵੇਂ 2000 ਵਾਲਾ, ਭਾਵੇਂ 1800 ਵਾਲਾ ਕੋਈ, ਭਾਵੇਂ 1500 ਵਾਲਾ, ਸਾਰਾ 900 ਰੁਪਏ ਦਾ।
ਆ ਜਿਹੜਾ ਇਹਨਾਂ ਨੇ ਧਮਾਕਾ ਕੀਤਾ ਸ਼ੂਜ਼ ਵਾਲਿਆਂ ਲਈ, ਬਹੁਤ ਵੱਡਾ ਧਮਾਕਾ ਹੈਗਾ।
ਇਹ ਧਮਾਕਾ ਹੀ ਹੈ, ਸਰਦੀਆਂ ਦਾ ਧਮਾਕਾ ਹੀ ਹੈ ਇਹ ਭਾਜੀ।
ਸਰਦੀਆਂ ਦਾ ਬਹੁਤ ਵੱਡਾ ਧਮਾਕਾ ਉਹ ਕੀ ਹੈਗਾ?
ਸਰਦੀਆਂ ਧਮਾਕਾ ਹੀ ਹੈ ਇਹ।
ਸਿਰਫ ਔਰ ਸਿਰਫ 900 ਰੁਪਏ ਦਾ ਸ਼ੂਜ਼, ਜਿਹੜਾ ਮਰਜ਼ੀ ਲੈ ਲਓ। ਇੱਥੇ ਦੇਖ ਲਓ ਕਿੰਨੀ ਕੁ ਵੈਰਾਈਟੀ ਲੱਗੀ ਹੋਈ ਹੈ, ਆਹ ਡਿਸਪਲੇ ਲੱਗੀ ਹੋਈ ਹੈ, ਠੀਕ ਹੈ ਜੀ।
ਸ਼ੂਜ਼ ਭਾਜੀ।
ਤੇ ਨਾਲ ਆਹ ਦੇਖ ਲਓ, ਆਹ ਜਿਹੜੇ ਸ਼ੂਜ਼ ਹੈਗੇ ਆ, ਆਹ ਮਿਲਦੇ ਪਏ ਤੁਹਾਨੂੰ ਸਿਰਫ ਔਰ ਸਿਰਫ 900 ਰੁਪਏ ਚ। ਤੁਸੀਂ ਵਿਜ਼ਿਟ ਕਰਨਾ ਬਿਲਕੁਲ ਨਾ ਭੁੱਲਣਾ, ਲਾਡੀ ਕਲੈਕਸ਼ਨ 88 ਇਹਨਾਂ ਦੀ ਇੰਸਟਾਗ੍ਰਾਮ ਇੰਸਟਾ ਆਈਡੀ ਹੈਗੀ ਹੈ।
Insta ID ਹੈ ਸਾਡੀ।
ਸਬਸਕ੍ਰਾਈਬ ਕਰਨਾ, ਫੋਲੋ ਕਰਨਾ ਬਿਲਕੁਲ ਨਾ ਭੁੱਲਣਾ ਤੇ ਇੱਥੇ ਵਿਜ਼ਿਟ ਕਰੋ ਤੇ ਇਹ ਸ਼ਾਪਿੰਗ ਦਾ ਆਨੰਦ ਪਾਓ।
ਲਾਡੀ ਕਲੈਕਸ਼ਨ ਟਾਂਡਾ।
ਲਾਡੀ ਕਲੈਕਸ਼ਨ ਟਾਂਡਾ।